ਤੇ ਉਹ ਸਾਰਿਆਂ ਤੋਂ ਜ਼ਿਆਦਾ ਇੱਥੇ ਖੁਸ਼ ਹੁੰਦੇ ਆ ਪੰਜਾਬੀ। ਉੱਥੇ ਮੌਸਮ ਠੰਡਾ ਤੇ ਇੱਥੇ ਹੈਗੀ ਆ ਗਰਮੀ, ਤੇ ਗਰਮੀ ਵੀ ਹੈਗੀ ਆ ਤਸੱਲੀ ਕਰਾਉਣ ਵਾਲੀ। ਹੁਣ ਬੰਦੇ ਸਾਰੇ ਲਾਹੁਣਗੇ ਜੈਕਟਾਂ ਜੁਕਟਾਂ। ਆਹ ਵੈਨਾਂ ਹੀ ਬਹੁਤ ਸੋਹਣੀਆਂ ਲੱਗਦੀਆਂ। ਇਹ ਸ਼ਹਿਰ ਦੀ ਸਭ ਤੋਂ ਹਾਈਐਸਟ ਪੁਆਇੰਟ ਆ ਤੇ ਇੱਥੋਂ ਸਾਰਾ ਸ਼ਹਿਰ ਦਿਖ ਜੂਗਾ। ਮੈਂ ਇਹ ਚਾਰੇ ਪਾਸੇ ਦੇ ਸ਼ੀਸ਼ਾ ਲੱਗਿਆ ਹੋਇਆ, ਗੋਲ ਟਾਵਰ ਹੈ ਇਹਨੂੰ, KL tower. ਜੋ ਇਹ ਬਿਲਡਿੰਗ ਆ, ਇਹ ਵਰਲਡ ਦੇ ਵਿੱਚੋਂ 7ਵੇਂ ਨੰਬਰ ਤੇ ਲਾਰਜੈਸਟ ਆ। ਸੀਗੇ ਦੋ, ਉਹ ਆ ਸੀਗੇ ਬੰਦੇ ਲਮਕ ਲਮਕ ਕੇ ਸ਼ੀਸ਼ਿਆਂ ਦੀ ਸਫਾਈ ਕਰੀ ਜਾਂਦੇ ਆ ਯਾਰ। ਵਾਕਈ ਐਦਾਂ ਦਾ ਇਹਦੇ ਆਸੇ-ਪਾਸੇ ਦਾ ਐਨਵਾਇਰਮੈਂਟ ਆ, ਲੋਕ ਇੱਥੇ ਖੜੇ ਆ, ਇੰਜੋਏ ਕਰੀ ਜਾਂਦੇ ਆ। ਠੀਕ ਹੈ ਜੀ, 3D screen ਜੀ ਲੱਗੀ ਹੋਈ ਆ।
25 ਮਿੰਟ, ਚਲੋ ਸਟਾਰਟ करते हैं। ਓਕੇ।
ਚੱਲ ਠੀਕ ਆ ਮੁੰਡਿਆ, ਐਨਕ ਲਾ ਲਾ ਨਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਹੁਣ ਆਪਾਂ ਚੱਲਿਆ ਮਲੇਸ਼ੀਆ ਦਾ ਟੂਰ ਆ ਹੁਣ ਮੇਰਾ ਕੁਆਲਾਲੰਪੁਰ ਦਾ। ਮੈਂ ਚੱਲਿਆ 4-5 ਦਿਨ ਲਈ, ਹਫ਼ਤੇ ਲਈ ਉੱਥੇ ਘੁੰਮਣ, ਤੇ ਘਰੋਂ ਨਿਕਲੇ ਆ ਤੇ ਤੁਰ ਪਏ ਸੀ। ਹੁਣ ਆਪਾਂ ਰਸਤੇ ਦੇ ਵਿੱਚ ਹੈ ਤੇ ਪਹਿਲਾਂ ਮੈਂ ਫਲਾਈਟ ਲਊਂਗਾ ਚੰਡੀਗੜ੍ਹੋਂ ਤੇ ਬਾਕੀ ਫਿਰ ਅਗਲੀ ਮੇਰੀ ਹੋਊਗੀ ਦਿੱਲੀ ਤੋਂ, ਫਿਰ ਉੱਥੇ ਜਾ ਕੇ ਦਿਖਾਉਣਾ ਬਾਕੀ ਮੈਂ।
ਚੱਲ ਠੀਕ ਆ ਮੁੰਡਿਆ, ਐਨਕ ਲਾ ਲਾ ਨਾ।
ਲਓ ਬਾਬੇ, ਪਹੁੰਚ ਗਏ ਆ ਚੰਡੀਗੜ੍ਹ ਵਾਲੇ ਏਅਰਪੋਰਟ ਤੇ। ਤੇ ਇੱਥੋਂ ਆਪਾਂ ਫਲਾਈਟ ਲਵਾਂਗੇ ਦਿੱਲੀ ਦੀ। ਤੇ ਮੈਂ ਤੁਹਾਨੂੰ ਦਿਖਾ ਦਿੰਦਾ ਇੱਥੋਂ ਦਾ ਵਿਊ ਕੀ ਆ। ਇੱਥੋਂ ਬੋਰਡਿੰਗ ਪਾਸ ਲਏ ਆ ਦਿੱਲੀ ਨੂੰ ਤੇ ਚੈੱਕ ਇਨ ਕਰਨ ਲੱਗੇ ਆ ਬਸ ਹੁਣ ਦਿੱਲੀ। ਫਿਰ ਇੱਥੋਂ ਦਿੱਲੀ ਤੋਂ ਆਪਾਂ ਫਿਰ ਅੱਗੇ ਲਵਾਂਗੇ ਮਲੇਸ਼ੀਆ ਦੀ। ਠੀਕ ਹੈ ਜੀ, ਤੇ ਬਾਕੀ ਤੁਹਾਨੂੰ ਅੱਗੇ ਜਹਾਜ਼ 'ਚ ਬਹਾ ਕੇ ਦਿਖਾਉਣਾ ਮੈਂ ਕੀ ਸਿਸਟਮ ਆ। ਲਓ ਮਿੱਤਰੋ, ਆਹ ਸੀਗਾ ਆਪਣਾ ਬੋਰਡਿੰਗ ਪਾਸ। ਤੇ ਉਹ ਸਾਰਿਆਂ ਤੋਂ ਜ਼ਿਆਦਾ ਇੱਥੇ ਖੁਸ਼ ਹੁੰਦੇ ਆ ਪੰਜਾਬੀ ਆ ਕੇ। ਉਧਰ ਪੰਜਾਬੀ ਖੜੇ ਆ, ਦੇਖ ਧੂੜਾਂ ਹੀ ਕੱਢੀ ਜਾਂਦੇ ਆ। ਤੇ ਸਿਰਾ ਕੰਮ ਆ, ਜਿਹੜੀ ਦਾਰੂ ਕਹਿੰਦਾ ਹਰੇਕ ਤਰ੍ਹਾਂ ਦੀ ਦਾਰੂ ਪਈ ਆ ਇੱਥੇ, ਸਿਰੇ ਤੋਂ ਸਿਰੇ ਦੀ ਦਾਰੂ ਪਈ ਆ। ਬੰਦੇ ਨੂੰ ਬਸ ਜਿਹਨੂੰ ਸ਼ੌਂਕ ਹੈ ਵੀ ਹਾਂ ਦਾਰੂ ਪੀਣੀ ਆ, ਹਰ ਤਰ੍ਹਾਂ ਦੀ ਹੈ ਇੱਥੇ, ਹਰ ਤਰ੍ਹਾਂ ਦੀ। ਠੀਕ ਹੈ, ਜ਼ਰੂਰ ਆਇਆ ਕਰੋ ਯਾਰ ਇੱਥੇ। ਤੇ ਰੇਟ ਵੀ ਘੱਟ ਆ ਤੇ ਕੁਆਲਿਟੀ ਵੀ ਵਧੀਆ ਦਾਰੂ ਦੀ।
ਡਿਊਟੀ ਫ੍ਰੀ ਚੋਂ ਮੈਨੂੰ ਲੱਗਦਾ ਇਹਨਾਂ ਤੋਂ ਮੈਂ ਪੁੱਛਿਆ ਸੀ, ਕਹਿੰਦੇ ਦੋ ਹੀ ਲਿਜਾ ਸਕਦੇ ਆ, ਦੋ ਤੋਂ ਵੱਧ ਨਹੀਂ ਆਪਾਂ ਲਿਜਾ ਸਕਦੇ। ਲੈ ਵੀ ਆਹ ਖੜਾ ਆਪਣਾ ਜਹਾਜ਼, ਇਹਦੇ ਤੇ ਜਾਣਾ। ਲਓ ਬਾਬੇ, ਉਹ ਜਹਾਜ਼ ਦਾ ਫੂਡ ਹੈ, ਠੀਕ ਆ। ਮੈਂ ਨਾਨ ਵੈਜ ਆਰਡਰ ਕੀਤਾ ਸੀ ਤੇ ਹੁਣ 4-5 ਪੀਸ ਆ ਚਿਕਨ ਦੇ ਆ ਵਿੱਚ। ਪਹੁੰਚ ਗਿਆ ਮਲੇਸ਼ੀਆ ਕੁਆਲਾਲੰਪੁਰ। ਵੀ ਠੀਕ ਆ, ਫਰਕ ਤਾਂ ਹੈਗਾ ਯਾਰ। ਕਰੰਸੀ ਐਕਸਚੇਂਜ ਇੱਥੇ ਲੈ ਲਈਏ ਪਹਿਲਾਂ, ਕਰੰਸੀ ਐਕਸਚੇਂਜ ਕਰਾ ਲਈਏ ਪਹਿਲਾਂ ਤਾਂ। ਵੀ ਉਹ ਨਿਕਲੇ ਬਾਹਰ ਏਅਰਪੋਰਟ ਤੋਂ, ਲਗੇਜ ਵਗੈਰਾ ਲੈ ਲਿਆ ਸੀ ਆਪਾਂ। ਕੀ ਬੱਸ ਆ ਗਈ ਆ ਆਪਣੀ, ਆਹ ਬੱਸ ਆ ਤੇ ਇਹਦੇ ਤੇ ਹੁਣ ਚੱਲੇ ਆਪਾਂ ਹੋਟਲ। ਉਹ ਬਾਬੇ, ਉਹ ਬੱਸ ਆਪਣੀ ਰੈਡੀ ਆ, ਲਗੇਜ ਆਪਾਂ ਰੱਖਤਾ। ਇੱਕ ਨਾ ਮੈਨੂੰ ਆਹ ਬੈਨਾਂ ਹੀ ਬਹੁਤ ਸੋਹਣੀਆਂ ਲੱਗਦੀਆਂ, ਇਹ ਬਹੁਤ ਸੋਹਣੀ ਚੀਜ਼ ਆ ਯਾਰ, ਇਹ ਇੱਧਰ ਹੀ ਮਿਲਦੀਆਂ ਜ਼ਿਆਦਾਤਰ। ਬੱਸ ਤੇ ਇੱਥੇ ਏਅਰਪੋਰਟ ਤੋਂ ਬੱਸ ਲਈ ਆ। ਬਾਕੀ ਮੈਂ ਹੋਟਲ 'ਤੇ ਜਾ ਕੇ ਦਿਖਾਊਂਗਾ ਨਾਲ ਨਾਲ। ਹਾਲੇ ਤਾਂ ਦਿਨ ਚੜ੍ਹਿਆ, ਪਹਿਲਾ ਦਿਨ ਆ ਇਹ। ਤੇ ਤੁਹਾਨੂੰ ਦਿਖਾ ਦਿੰਦੇ ਆ ਹੋਟਲ। ਆਹ ਹੋਟਲ ਆ, ਠੀਕ ਹੈ ਜੀ, 5 ਸਟਾਰ ਹੋਟਲ ਆ ਇਹ ਕਹਿੰਦੇ। ਆਹ ਆਪਣੇ ਰੂਮ ਦੀ ਚਾਬੀ ਆ, ਇਹ ਆਪਣਾ ਨਾਮ ਲਿਖਿਆ ਹੋਇਆ ਉੱਤੇ, ਰੂਮ ਨੰਬਰ ਇੰਨਾ। ਇਹ ਤੋਂ ਬਾਅਦ ਇੱਥੇ ਕਰਾਂਗੇ ਆਪਾਂ ਬ੍ਰੇਕਫਾਸਟ। ਪਹਿਲਾਂ ਰੂਮ 'ਚ ਚੱਲੀਏ ਤੇ ਲਗੇਜ ਆਪਾਂ ਚੱਕ ਕੇ ਰੂਮ ਦੇ ਵਿੱਚ ਰੱਖੀਏ। ਲਓ ਬਾਬੇ, ਉਹ ਆ ਆਪਣਾ ਰੂਮ ਹੈ, ਠੀਕ ਹੈ। ਤੇ ਆ ਸਾਹਮਣੇ ਫਰੰਟ ਵਿਊ, ਆਹ ਚੀਜ਼ ਵਧੀਆ ਮਿਲ ਗਈ ਯਾਰ ਆਪਾਂ ਨੂੰ, ਸਾਲਾ ਫਰੰਟ ਵਿਊ ਮੈਨੂੰ ਚਾਹੀਦਾ ਸੀ। ਤੇ ਠੀਕ ਹੈ ਯਾਰ, 5 ਸਟਾਰ ਵਾਲਾ ਫੀਲ ਹੈ, ਮਤਲਬ ਪਤਾ ਲੱਗਦਾ ਵੀ ਮੈਂ ਅੱਜ 5 ਸਟਾਰ ਆ ਵਾਕਈ। ਆ ਬਾਥਰੂਮ ਬੂਥਰੂਮ ਪੂਰਾ, ਮੈਂ ਕਹਿਣਾ ਸਾਲਾ ਘੈਂਟ ਚੀਜ਼ਾਂ ਲਾਈਆਂ ਹੋਈਆਂ ਕੁੱਲ ਮਿਲਾ ਕੇ। ਤੇ ਠੀਕ ਹੈ, ਸਵਾਦ ਹੈਗਾ ਪੂਰਾ। ਤੇ ਜਿਹੜੀਆਂ ਜਿਹੜੀਆਂ ਵੀ ਚੀਜ਼ਾਂ ਹੈ ਵਧੀਆ, ਫੀਲ ਗੁੱਡ, ਚੀਜ਼ ਘੈਂਟ ਚੀਜ਼ ਹੈ, ਠੀਕ ਹੈ। ਅੱਛਾ, ਇੱਧਰੋਂ ਆਹ ਦੂਜਾ ਟੱਬ ਆ ਚੁੰਬੀਆਂ ਲਾਉਣ ਵਾਲਾ, ਠੀਕ ਹੈ। ਰੂਮ ਆਪਣਾ ਮਿਲ ਗਿਆ, ਇਹ ਰੂਮ ਹੈ।
ਇਹ ਆ ਕੈਲ ਟਾਵਰ, KL tower. ਇਹ ਕਹਿੰਦੇ ਵੀ ਦੁਨੀਆ ਦੀ ਕਹਿੰਦੇ ਵੀ 7ਵੀਂ ਲਾਰਜੈਸਟ ਬਿਲਡਿੰਗ ਆ ਤੇ ਵੀ ਇਹ ਟੈਲੀਕਮਿਊਨੀਕੇਸ਼ਨ ਲਈ ਬਣਾਇਆ ਸੀ। ਤੇ ਬਸ ਦੇਖਦੇ ਆ ਫਿਰ ਇਹਦੇ ਅੰਦਰ ਜਾਣ ਦੇ ਤਾਂ। ਉਹ ਬਾਬੇ ਉਹ ਟਾਵਰ ਦੇਖਣ ਲਈ, ਟਾਵਰ ਤੋਂ ਮਤਲਬ ਕਿ ਦੇਖਣ ਲਈ ਲਾਏ ਆ, ਲੈਂਜ ਜਿਹੇ ਲਾਏ ਹੋਏ ਆ। ਇਹ ਬਿਲਡਿੰਗ ਦੀ ਉਧਰ ਸਾਰਾ ਕੁਝ ਦਿਖਾ ਦਿੰਦੇ ਆ। ਕਹਿਣ ਦਾ ਮਤਲਬ ਵੀ ਠੀਕ ਹੈ ਯਾਰ, ਸੋਹਣਾ ਮਲੇਸ਼ੀਆ, ਇੱਥੋਂ ਸਾਰਾ ਸੋਹਣਾ ਦਿਖਦਾ ਐ। ਹੁਣ ਲੋਕਾਂ ਦੀ ਇੱਥੋਂ ਜਿਵੇਂ ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਥੱਲੋਂ ਐ ਲੱਗਦੀਆਂ ਇੱਥੋਂ। ਜੋ ਇਹ ਬਿਲਡਿੰਗ ਆ, ਇਹ ਵਰਲਡ ਦੇ ਵਿੱਚੋਂ 7ਵੇਂ ਨੰਬਰ ਤੇ ਲਾਰਜੈਸਟ ਬਿਲਡਿੰਗ ਆ। ਤੇ ਠੀਕ ਆ ਜਗਾੜਮੈਂਟ, ਇਹ ਕਹਿੰਦੇ ਟੈਲੀਕਮਿਊਨੀਕੇਸ਼ਨ ਲਈ ਬਣਾਈ ਗਈ ਸੀ ਬਿਲਡਿੰਗ, ਪਰ ਠੀਕ ਆ ਅੱਜ ਇੱਕ ਲੋਕ
ਬਾਕੀ ਇੱਥੇ ਦੇਖੋ scooter ਸਕੱਟਰ ਜੇ ਖੜੇ ਆ।
Tower to bring in foreign country investors to invest in Malaysia. So he built this and he built a Putrajaya.
ਫਰਕ ਤਾਂ ਹੈਗਾ ਯਾਰ ਬਾਕੀ ਥੋੜਾ ਮੋਟਾ
Okay, Putrajaya is one of project, a biggest project, which is a government.
ਆਪਣੇ ਨਾਲੋਂ ਥੋੜਾ ਜਿਹਾ ਫਰਕ ਹੈ, ਸੜਕਾਂ ਦਾ ਫਰਕ ਹੈ, ਸਫਾਈ ਦਾ ਫਰਕ ਹੈ।
ਦਾ।
Okay.
ਬਾਕੀ ਠੀਕ ਹੈ ਯਾਰ ਕੰਮ overall ਦੇਖਿਆ ਜਾਵੇ।
Now, that the two building was built by two.
ਆ ਬਾਬੇ ਇਹ ਆ ਟਵਿਨ ਟਾਵਰ, ਆ ਜਗਾੜਾ ਪਿੱਛੇ ਟਵਿਨ ਟਾਵਰਾਂ ਦਾ ਜਗਾੜਾ, ਬਹੁਤ ਵੱਡਾ ਜਗਾੜਾ। ਠੀਕ ਹੈ ਯਾਰ, ਗੱਲਬਾਤ ਕੁੱਲ ਮਿਲਾ ਕੇ ਵੈਸੇ।
ਇੱਕ ਆਹ ਬੜੀ ਘੈਂਟ ਚੀਜ਼ ਲੱਗੀ ਤੇ ਕਿੱਡੀ ਪੁਰਾਣੀ ਗੱਡੀ ਆ ਤੇ ਹਲੇ ਵੀ ਪੂਰੀ ਉਹ ਮੇਨਟੇਨ ਕਰਕੇ ਰੱਖੀ ਹੋਈ ਆ ਬੰਦੇ ਨੇ। ਪੁਰਾਣੇ ਮਾਡਲ ਦੀ ਗੱਡੀ ਆ ਇਹ, ਬੰਦੇ ਦੀ ਲੁੱਕ ਵੀ ਉਹੋ ਜਿਹੀ ਆ ਪੁਰਾਣਾ।
ਆ ਜੀ ਇੰਡੀਅਨ ਰੈਸਟੋਰੈਂਟ, ਤੇ ਹੁਣ ਇੱਥੇ ਜਾ ਕੇ ਖਾਣੇ ਪੀਂਦੇ ਆ। ਸ਼ੁਕਰ ਆ ਬਾਈ ਇੰਡੀਅਨ ਫੂਡ ਮਿਲ ਗਿਆ, ਭੁੱਖ ਬਹੁਤ ਲੱਗੀ ਸੀ। ਆ ਮੀਟ ਮੂਟ ਚੌਲ ਚੂਲ ਸਾਰਾ ਕੁਝ ਪਾ ਲਏ। ਆ ਇੰਡੀਅਨ ਰੈਸਟੋਰੈਂਟ ਆ ਤੇ ਹੁਣ ਭੁੱਖ ਬਹੁਤ ਲੱਗੀ, ਹੁਣ ਖਾ ਕੇ ਫੇਰ ਹੀ ਗੱਲ ਕਰਦੇ। ਆ ਗਏ ਇੱਥੇ ਕਾਨਫਰੰਸ ਹਾਲ 'ਚ, ਪਿੱਛੇ ਜਿਹੇ ਬਹਿ ਜਾਂਦੇ ਆ। ਮੈਂ ਕਹਿੰਦਾ ਅੱਗੇ ਜਾ ਕੇ ਕੀ ਕਰਨਾ ਵਾਲਾ। ਲਓ ਬਾਬੇ, ਆ ਗਏ ਆ ਡਿਨਰ ਲਈ। ਫਿਰ ਜਾਵਾਂਗੇ। ਆਹ ਜੁਗਾੜਮੈਂਟ ਜਿਹਾ ਵੀ ਘੈਂਟ ਆ ਯਾਰ, ਸੋਹਣਾ ਬਣਾਇਆ। ਐ ਕਲਾਕਾਰੀ ਹਰੇਕ ਚੀਜ਼ ਤੇ ਪੂਰੀ ਜੜ ਜੜ ਕੇ ਲਾਈ ਹੋਈ ਆ ਪਤੰਦਰਾਂ ਨੇ। ਬਹੁਤ ਸੋਹਣੀ ਕਲਾਕਾਰੀ ਕੀਤੀ ਹੋਈ ਆ ਇਹ ਸਾਰੀ ਕੰਧ ਤੇ। ਇਹ ਰੈਸਟੋਰੈਂਟ ਦੇ ਵਿੱਚ ਹੈ। ਆਹ ਨਾਈਟ ਲਾਈਫ ਹੈ ਇੱਥੋਂ ਦੀ। ਠੀਕ ਹੈ ਜੀ। ਬਾਬਿਓ, ਪਹੁੰਚ ਗਏ ਆਪਾਂ ਹੋਟਲ। ਆ ਆਪਣਾ ਹੋਟਲ ਆ ਸ਼ੈਰਟਨ, ਹੋਟਲ ਸ਼ੈਰਟਨ। ਠੀਕ ਹੈ ਜੀ। ਥੱਕ ਅੱਜ ਬਹੁਤ ਗਏ ਆ ਸਾਰਾ ਦਿਨ।